ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਚੱਕ ਲਿਆ ਚਾਰ ਦਿਨ ਅੱਜ ਰੋਟੀ ਪਾਣੀ ਚੱਕਣਾ, ਜਾਣਾ ਖੇਤ। ਧੁੰਦ ਬਈ ਫੱਟੇ ਚੱਕ ਰਹੀ ਹੈ ਜਦੋਂ ਉਹ ਕਾਹਦਾ ਹਟੇਗੀ ਯਾਰ ਧੁੰਦ ਜੀ। ਹਾਂ ਹੱਥ ਮਿਰਚ ਨੇ ਦੇਖੋ ਜੀ, ਬੁਰਾ ਹੀ ਹਾਲ ਆ। ਦਸ ਦਿਨ ਹੋ ਗਏ ਇਤਨੀ ਧੁੰਦ ਧੰਦ ਜੀ ਮਾਂ ਕਰਦੇ। ਓ ਪੁਰੂ ਆ ਜਾ ਉਰੇ ਆ, ਆ ਜਾ ਆ ਜਾ। ਆ ਗਿਆ ਆ ਗਿਆ ਬਈ। ਉਹ ਮੈਨੇ ਪਾੜਾ ਨਹੀਂ ਹੈਗਾ, ਆਪਣੇ ਆਪ ਉਰੇ ਆ ਗਿਆ ਤਾਂ ਵਿਚਾਰਾ ਉਰੀ ਰਹਿਣ ਲੱਗਿਆ ਮੇਰੇ ਸਾਊ ਉਹ ਭੈਣ ਹੋਰ ਨੂੰ ਲੰਘਣ ਨਹੀਂ ਦਿੰਦਾ ਉੱਪਰੇ ਬੰਦੇ ਨੂੰ, ਵੱਡਾ ਬਹੁਤ ਹੈ। ਚਲੋ ਜੀ ਠੀਕ ਆ, ਚੱਲਦੇ ਆ ਫਿਰ ਖੇਤ ਮਾ। ਅੱਜ ਫੇਰ ਆਵੇਗੀ ਲੇਬਰ ਤੂੜੀਆ ਵੱਢਣਾ। ਵੀ ਲਿਸ਼ਕਿਆ ਸੂਰਜ ਉਹ ਦਾ ਇਹ ਦਰਖਤ ਕੀ ਉਟਮਾ ਤੇ ਉਹ ਛੋਟਾ ਜਿਹਾ ਸੂਰਜ ਨਿਕਲਿਆ। ਤੇ ਇੱਧਰ ਤਾਜ ਕੇ ਤਾਂ ਕੰਮ ਚੈੱਕ ਕਰੋ, ਉਹ ਗਿਰ ਗਿਆ ਦਾ ਉਹਨਾਂ ਬਈ। ਦੇਖੋ ਜੀ ਇੰਨੀ ਠੰਡ ਆ, ਧੁੰਦ ਪੈ ਰਹੀ ਆ, ਉਰ ਹੈ ਪਾਣੀ ਮਾ ਆਪ ਕੱਪੜੇ ਭਿਉਂਦਾ ਫਿਰ ਰਿਹਾ ਚੱਪਲ ਦੇ ਬਿਨਾਂ, ਬਸ ਕੱਪੜੇ ਸਾਰੇ ਭਿਓ ਪਏ ਆ, ਸਵਾਟਰ ਸਵੂਟਰ ਜਾਂ ਇਸਨੇ। ਇਹਨੂੰ ਐ ਨਹੀਂ ਪਤਾ ਵੀ ਜਾਂਦੀ ਠੰਡ ਆ ਇਹ। ਆ ਮੂੰਹ ਪਾ ਦੇਖ ਇੱਧਰ ਕਰੀ, ਇਹ ਮੂੰਹ ਪਾ ਕੇ ਲਾਇਆ ਯੋ
ਮਾਨੀ
ਮਾਣੀ ਇਹ ਕਿਸ ਤਰ੍ਹਾਂ ਗਿਰ ਗਿਆ ਦਾ ਛਿੱਟੇ ਪਾਏ ਦੇ। ਚਲ ਆ ਪੁੱਤ ਅੰਦਰ ਚੱਲੀਏ ਜਾ, ਆ ਧੁੱਪ ਨਿਕਲ ਜੂਗੀ ਫੇਰ ਆ ਜੀ ਬਾਹਰ। ਬਈ ਜਵਾਕਾਂ ਇਹ ਜਮੀ ਨਹੀਂ ਡਰਦੇ ਹੈ ਜਵਾਕ ਠੰਡ ਤੇ ਨਾ ਕਾਸੇ ਤੇ, ਬਸ ਇਹੀ ਉਮਰ ਹੈ ਇਹਨਾਂ ਕੀ। ਫਿਰ ਜਦ ਸਕੂਲ ਸਕਾਲ ਲੱਗ ਜਾਏਗਾ ਫਿਰ ਫਿਰੇਗਾ ਫਿਰ ਬੈਗ ਚੱਕ ਕੇ ਹੈ ਨਾ ਤਾਜ, ਫਿਰ ਆਏ ਕਰੇਗਾ ਢਾਈ ਤਿੰਨ ਵਜੇ ਸਵੇਰੇ ਲੱਗ ਜੇ ਕਰੇਗਾ। ਨਾ ਇਹਨੂੰ ਨਾ ਛੇੜਾ, ਉਹ ਤੋੜਦਾ ਪੱਤਾ। ਸਤਿ ਸ੍ਰੀ ਅਕਾਲ ਕਰਦੇ ਇੱਧਰ, ਸਤਿ ਸ੍ਰੀ ਅਕਾਲ ਕਰ। ਇਹ ਹੋ ਗਿਆ ਡਰ ਡਰ ਕਰਦੇ। ਸਤਿ ਸ੍ਰੀ ਅਕਾਲ ਪੁੱਤ। ਲੈ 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 ਮਸਤ ਆ ਬਈ। ਓਏ ਤੇਰੀ ਆ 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 ਤੇਰੀ ਵੜ ਰਿਹਾ ਬਾਈ ਵੱਡੂ। ਚਲੋ ਪਰ ਕੀ ਕਰੀਏ ਹੁਣ, ਜਿੰਨਾ ਇਹ ਬਾਹਰ ਫਿਰੇਗਾ ਉਨਾ ਹੀ ਵਧੀਆ ਰਹੇਗਾ ਜਵਾਕਾਂ ਨੂੰ। ਵਧੀਆ ਨੰਗੇ ਮਿੱਟੀ 'ਮਾ ਫਿਰਨਾ ਚਾਹੀਦਾ, ਮਿੱਟੀ ਮਾ ਸੈੱਟ ਰਹਾ ਜਵਾਕ, ਬਿਮਾਰ ਠਮਾਰ ਨਹੀਂ ਹੁੰਦਾ ਕਹਿੰਦੇ ਛੇਤੀ ਬਾਈ। ਜਿੰਨਾ ਇਸ ਨੂੰ ਮਿੱਟੀ ਮੁੱਟੀ ਮਾ ਜਾਂ ਇਸ ਤਰ੍ਹਾਂ ਰੱਖेंगे ਧੱਕੜ ਜਾ ਧੱਕੜ ਹੋ ਜਾਏਗਾ ਪੂਰਾ। ਜੇ ਆਪਾਂ ਜਿਹੜਾ ਸਾਂਭ ਸਾਂਭ ਰੱਖਾਂ ਉਨਾ ਹੀ ਜ਼ਿਆਦਾ ਜਵਾ ਬਿਮਾਰ ਹੋਵਾਂ ਜਵਾਕ। ਮਿੱਤਰੋ ਮਾਰ ਲਈ ਬੁੱਕਲ ਲੋਈ ਦੀ, ਟੰਗ ਲਈ ਰੋਟੀ ਚੱਕ ਲਿਆ। ਬਾਏ ਬਾਏ ਪੁੱਤ ਬਾਏ। ਤਾਜ ਬਾਏ ਕਰਦਾ ਬਈ।
ਦੇਖੋ ਬਈ, ਮੌਸਮ ਹੀ ਦਿਖਾ, ਥੋੜੀ ਦੂਰ ਤੇ ਦਿਖਾ ਮੋਟਰਸਾਈਕਲ। ਚੜ ਕੇ ਮੇਨ ਸੜਕ ਵਾ, ਪਿੰਡੇ ਵਾਲੀ ਗਲੀ ਦਿੱਤੀ ਛੱਟਣੀ, ਚੜ ਕੇ ਜੱਟ ਹੁਣ ਮੇਨ ਸੜਕ ਤੇ। ਲਸ਼ਕੋਰ ਪੈ ਗਈ ਬਈ, ਲਸ਼ਕੋਰ ਸੂਰਜ ਦੀ। ਲੋਰ ਤੇ ਹਾਲ ਦੇਖੋ ਬਈ, ਪਾਣੀ ਜਾਂ ਚੱਜ ਜੰਮ ਗਿਆ ਲੋਰ ਪਾ। ਕੋਈ ਨੀ ਕੋਈ ਨੀ। ਗੱਡੀ ਦਾ ਟਾਇਰ ਨਿਕਲ ਗਿਆ ਤਾਂ ਬਈ, ਤੇ ਉਹ ਵਿਚਾਰੇ ਵਧੀਆ ਫਿਰ ਵੀ ਉਹ ਅੱਗੇ ਖੜੇ ਆ ਵੀ ਅੱਗੇ ਟਾਇਰ ਨਿਕਲਾ ਵਾ, ਦੁੱਧ ਵਾ ਕਿਹੜਾ ਪਤਾ ਲੱਗਾ ਅਗਲੇ ਨੇ ਪਿੱਛੇ ਠੋਕਣੇ ਲਿਆਣਗੇ, ਲਵੇ ਜਾ ਕੇ ਪਤਾ ਲੱਗਾ ਅਗਲਾ ਫੈਂਟੀ ਆਵਾ ਗੱਡੀ। ਵੀ ਮਿੱਤਰੋ ਪਹੁੰਚ ਗਏ ਖੇਤ, ਹਾਲ ਦੇਖੋ ਕੱਪੜੇ। ਉਹ ਤੇਰੀ ਲੋਰ ਦੇਖਦਾ ਨਹੀਂ, ਲੋਰ ਦਾ ਹਾਲ ਦੇਖ ਯਾਰ। ਤਾਂ ਮੈਂ ਕਹਿੰਦਾ ਦਸ ਮਿੰਟ ਕਹਿੰਦਾ ਯਾਰ, ਪੰਜ ਮਿੰਟ ਦਾ ਟਾਈਮ ਲੱਗਦਾ ਨਹੀਂ। ਦੇਖੋ ਵੀ ਹਾਲ ਐਨੇ ਮੈਂ ਬੰਦੇ ਕੀ ਖਾਸਾ ਚਿਰ ਤੋਂ ਬੰਦੇ ਦਾ ਅੱਖਾਂ ਅੱਖਾਂ ਮਾ ਵੀ ਲੱਗਾ ਹੈ ਪਾਣੀ, ਖਾਸਾ ਚਿਰ ਦਾ ਬੰਦੇ ਨੂੰ ਸੋਝੀ ਜੀ ਨਹੀਂ ਆਉਂਦੀ ਹੈ। ਚੱਲ ਸ਼ੁਕਰ ਅੱਗ ਬਾਲੀ ਵੀ ਆ। ਹੈਂ ਲਾਈਟ ਸੱਜ ਹੈਗੀ ਦੀ ਅੱਜ। ਆਪਾਂ ਗਿਆਰਾਂ ਕੁ ਵਜੇ ਐਂ ਕਰਾ ਤਾਂ ਨਹੀਂ ਕੱਖ ਹੈ ਬਈ ਨਾ ਮੈਂ ਕਰਿਆ ਪਹਿਲਾਂ ਕੱਖ ਚੱਕ ਲਿਆ।
अभी तो आई अभी अभी तो आई। अब एक बजे एक बजे ले आऊंगा।
ਹਾਂ ਕਹੇ ਜੇ ਠਹਿਰ ਕੇ ਮੈਂ ਕਰਦਾ ਫਿਰ ਆਪਾਂ ਗਿਆਰਾਂ ਕੁ ਵਜੇ ਨਾ ਇਹਨੇ ਲਵਾ ਕੇ ਝੱਟ ਇਹਨਾਂ ਨਾਲ ਤੂੰ ਫਿਰ ਉਹ ਮੋ- ਮੋਟਰ ਛੱਡ ਲੈਣੇ ਆ ਲਾਡੀ ਵਾਲੀ। ਧੁੱਪ ਤਾਂ ਨਿਕਲੂਗੀ ਹੁਣ, ਆ ਗਿਆ ਸੂਰਜ।
कल तो मौसम ठीक है, लेकिन नहीं कट जा तू तो मतलब एक डेढ़ घंटा झट लवा
ਹਾਂ ਠੀਕ ਨਹੀਂ, ਡੇਢ ਦੋ ਘੰਟੇ ਲਵਾ ਲਾ ਫੇਰ ਤਾਂ ਫਿਰ ਆਪਣਾ ਉਧਰ ਕਣਕ ਕਣੀ ਯਾਰ ਆਪਣਾ ਉਸ ਕਣੀ ਆਪਣਾ
या लाइट उस साल लगाए आप, वो तो ग्यारह बजे आएगी।
ਨਹੀਂ ਉਹ ਲਾਈਟ ਹੋਰ ਆ,
हाँ
ਉਹ ਉਧਰ ਵਾਲੀ ਹੋਣੀ ਸਨੌਰ ਵਾਲੀ, ਇਹ ਆਪਣੀ ਬਹਾਦਰਗੜ੍ਹ ਵਾਲੀ ਆ।
हाँ हाँ हाँ।
ਉਹ ਨਹੀਂ ਯਾਰ ਮੈਂ ਕਹਿੰਦਾ ਇਕੱਠੀ ਚੱਲਦੀ ਆ, ਫਰਕ ਆ।
और नहीं जी, अब
ਚਲੋ ਚਲੋ ਮੈਨੂੰ ਤਾਂ ਅੱਜ ਪਤਾ ਲੱਗਿਆ ਬਈ, ਮੈਨੂੰ ਤਾਂ ਅੱਠ ਮਹੀਨਿਆਂ ਬਾਅਦ ਪਤਾ ਲੱਗਿਆ ਵੀ ਉਹ ਮਾਰੀ ਲਾਕ ਵਾਲੀ ਮੋਟਰ ਹੋਰ ਲੈਟ ਲੈਣ ਆ।
वो तो अलग लाइट है।
ਚਲ ਆਪਾਂ ਨੇ ਕਿਹੜਾ ਚਲਾਈ ਦੀ, ਆਪਣਾ ਤਾਂ ਅੱਜ ਪਤਾ ਨਾ, ਉਹ ਤਾਂ ਆਪਣੀ ਮੰਗਦਾ ਰਹਾ।
दो दो तीन घंटे वाला काम हो जाएगा, दो घंटे।
ਹਾਂ ਬੱਕਰੀ ਬੱਕਰੀ ਰੱਜੀ ਵੀ ਤਾਂ ਨਹੀਂ?
हाँ।
ਚੱਲ ਬੱਕਰੀ ਰੱਜੀ ਆ, ਮੁਰਗੇ ਉੱਧਰ ਫਿਰ ਰਹੇ ਮਸਤੀਆਂ ਮਾਰਦੇ। ਉਹਦਾ ਕਿੱਥੇ ਚੜਿਆ ਖੜਿਆ ਓਏ ਬੈਲੀ ਆ ਜਾ ਆ ਜਾ ਆ ਜਾ ਆ ਜਾ। ਉਹ ਤੇਰੀ ਡਰਾ ਬਈ ਮੇਰੇ ਤੇ। ਮੈਂ ਲਾ ਲਿਆ ਅੱਜ ਵੀ ਗ੍ਰੇਟ ਮੰਗਾਵਾਂ, ਬੰਦੇ ਨੂੰ ਮਰਾਂ ਫੋਨ ਗੱਡੀ ਵਾਲੇ ਨੂੰ, ਗ੍ਰੇਟਾਂ ਦੇ ਕੇ ਜਾ ਟਮਾਟਰ ਤੋੜੇਂਗੇ। ਲੈ ਵੀ ਜਿਹੜੇ ਬੰਦੇ ਲਾਏ ਵੇ ਉਹ ਵੀ ਨਹੀਂ ਦਿਖ ਰਹੇ ਹੈ। ਆਹ ਕਿੱਲਾ ਵੱਡਿਆ ਦਾ ਕੱਲ ਉਰੇ ਵਾਲਾ, ਉਹਦੇ ਅੱਗੇ ਅਗਲੇ ਕਿੱਲੇ ਮਾ ਲੱਗ ਰਹੇ ਆ, ਦਿਖੇ ਨਹੀਂ ਰਹੇ। ਮੈਂ ਕਹਿੰਦਾ ਛੇਤੀ ਵੱਡੇ ਜੂੜ ਧੁੰਦ ਜੀ ਗਾ ਯਾਰ, ਧੁੱਪ ਧਾਪ ਜੀ ਨਿਕਲੇ, ਮੈਂ ਕੰਮ ਕੁੰਮ ਵੀ ਵਧੀਆ ਨਿਬੜਾ। ਉਹ ਧਣੀ ਜਰਾ ਦੇਖ, ਧਣੀ ਵੀ ਥੋੜ੍ਹੀ ਜਿਹੀ ਦੂਰ ਤੱਕ ਹੀ ਦਿਖੇਗਾ, ਹਟ ਜੇਗਾ ਦਿਖਣ ਤੇ। ਉੱਥੇ ਲੱਗ ਰਹੇ ਆ ਬੰਦੇ, ਦਿਖ ਨਹੀਂ ਰਹੇ ਹੈਗੇ ਹੁਣ ਤੱਕ। ਵੀ ਮਿੱਤਰੋ ਆ ਗਈ ਧੁੱਪ, ਡਾਲੀ ਆਪਣਾ ਤਾਂ ਕੁਰਸੀ ਧੁੱਪ 'ਚ। ਅੱਜ ਦਾ ਪੂਰੀ ਧੁੱਪ ਦਾ ਇੰਜੋਏ ਕਰਨਾ, ਧੁੱਪ 'ਚ ਪੂਰਾ ਖੁੱਲ੍ਹਣਾ ਬਈ ਭੈਣ, ਜਿੰਨੇ ਚਿਰ ਰੱਬ ਨੇ ਕੱਲ੍ਹ ਵੀ ਨਹੀਂ ਧੁੱਪ ਇੰਨੀ ਕੱਢੀ ਹੈ। ਆਹਾ, ਤੇ ਆਹ ਦੇਖੋ ਜੀ ਲੱਗ ਗਏ ਨੇ ਆਪਣੇ ਬੰਦੇ ਤੂੜੀ ਆ ਉਹ ਵੱਢਣ, ਸੱਤ ਅੱਠ ਜਣੇ ਐ। ਅੱਜ ਮੈਨੂੰ ਲੱਗਾ ਦੋ ਕਿੱਲਿਆਂ ਤੋਂ ਉੱਪਰ ਟਪਾ ਦੇਂਗੇ। ਤੇ ਮੈਂ ਜਾਣਾ ਮਾੜਾ ਜਿਹਾ ਸਨੌਰੀ ਅੱਡੇ ਬਈ, ਸਨੌਰੀ ਅੱਡੇ ਜਾਣਾ, ਕੰਮ ਆ ਉੱਥੇ ਮਾੜਾ ਜਿਹਾ, ਤੇ ਕੰਮ ਕੁੰਮ ਕਰਕੇ ਫਿਰ ਤਾਂ ਅੱਜ ਸਾਰਾ ਦਿਨ ਉਹ ਇੱਕ ਯਾਰ ਉਹਨੂੰ ਗਰੇ ਗ੍ਰੇਟ ਮੰਗਾਉਣੇ ਟਮਾਟਰਾਂ ਵਾਲੇ, ਫੋਨ ਕਰਿਆ ਫੋਨ ਨਹੀਂ ਚੱਕ ਰਿਹਾ ਹੈਗਾ, ਨਹੀਂ ਟਮਾਟਰ ਤੋੜ ਲੈਂਗੇ, ਬੁਲਾ ਲੈਂਗੇ ਲਵੀ ਨੂੰ। ਫਿਰ ਇੱਕ ਰਾਤ ਬਈ ਵੱਧ ਹੋ ਜਾਣ ਵਾਲਾ ਟਾਈਮ ਵੀ ਜ਼ਿਆਦਾ ਲਗਾ। ਜੇ ਅੱਜ ਮੈਂ ਕਹਿੰਦਾ ਵੀ ਅੱਜ ਐਨ ਲਾਲ ਲਾਲ ਤੋੜ ਕੇ ਪੰਜ ਛੇ ਗ੍ਰੇਟ ਭਰ ਕੇ, ਚਲੋ ਉਹੀ ਬਹੁਤ ਆ। ਚਲੋ ਬੈਠੀ ਆਪਣੇ ਸਿੰਘਾਸਨ ਵਾ। ਆਹ ਵਧੀਆ ਧੁੱਪ ਲੱਗ ਰਹੀ ਆ ਪੁਰਪੜੀ ਨੂੰ, ਪੁਰਪੜੀ ਨੂੰ ਸੂਰਜ ਦੇਵਤਾ।
गाजर मिक्स जूस पियो जी, दस रुपए गिलास, बीस रुपए गिलास, छोटा गिलास दस रुपए, बड़ा गिलास बीस रुपए। जूस पियो जी, दस रुपए गिलास जी। नू गाजर मिक्स जूस पियो जी, दस रुपए गिलास, बीस रुपए गिलास, छोटा गिलास दस रुपए, बड़ा गिलास बीस रुपए।
ਗਾਜਰ ਦਾ ਜੂਸ
जूस पियो जी, दस रुपए गिलास जी। नू गाजर मिक्स जूस पियो जी, दस रुपए गिलास, बीस रुपए गिलास, छोटा गिलास दस रुपए, बड़ा गिलास बीस रुपए।
ਹੁਣ ਵਧਾ ਲਈਏ।
जूस पियो जी, दस रुपए गिलास जी। नू गाजर मिक्स जूस पियो जी, दस रुपए गिलास, बीस रुपए गिलास, छोटा गिलास दस रुपए, बड़ा गिलास बीस रुपए। जूस पियो जी, दस रुपए गिलास जी। नू गाजर मिक्स जूस पियो जी, दस रुपए गिलास, बीस रुपए गिलास, छोटा गिलास दस रुपए, बड़ा गिलास बीस रुपए।
ਲੈ ਫੜਾਈ।
जूस पियो जी, दस रुपए गिलास जी। नू गाजर मिक्स जूस पियो जी, दस रुपए गिलास, बीस रुपए।
ਲੈ ਵੀ ਮਿੱਤਰੋ, ਕਹਿੰਦੇ ਧੁੱਪ ਨਹੀਂ ਆਉਂਦੀ, ਧੁੱਪ ਨਹੀਂ ਆਉਂਦੀ, ਅੱਜ ਆਈ ਆ ਧੁੱਪ। ਵੈਸੇ ਮਾਰ ਤਾਂ ਕੀੜੀਆਂ ਲਾਤੀਆਂ ਲੜਨਾ, ਮਤਲਬ ਕੱਢਣੀਆਂ ਮੰਮੀ ਕੋਟੀਆਂ ਕੋਟੀਆਂ ਜੀਆਂ। ਨਾਨੂ ਖਾਸ ਤਾਂ ਨਹੀਂ ਹੋ ਰਹੀ? ਉਹ ਤੇਰੀ ਮੁੱਛ ਤੇਰੀ ਲੋਈ ਦੇ ਬਾਹਰ ਆ ਰਹੀ ਆ ਓਏ।
ਖਰਚਾ ਉਹ ਕਰਾ ਵੀ ਬਾਹਰ ਆ ਗਈ ਮੁੱਛ ਲੋਈ ਤੇ, ਆਪਣੀ ਮੁੱਛ ਕਰ ਲੈ ਲੋਈ ਦੇ ਅੰਦਰ, ਧੁੱਪ ਲੱਗ ਰਹੀ ਹੈ ਸਾਨੂੰ ਬਈ। ਅੱਜ ਤਾਂ ਕੀੜੀਆਂ ਲੜਨ ਲਾਤੀਆਂ, ਬਹੁਤ ਤੇਜ਼ ਧੁੱਪ ਆ। ਆਪਣੇ ਇੰਨੀ ਧੁੱਪ ਕੱਢਤੀ, ਮੰਜਾ ਮਾਰਾ ਧੁੱਪ ਮਾ ਦੇ ਚਕਾ ਕੇ ਛਾਂ ਮਾ ਕਰਾ ਤਿਆ। ਕਿਉਂ ਉਹਨਾਂ ਨੂੰ ਉੱਚੀ ਬੋਲੇ ਕਰ ਯਾਰ। ਓਹੋ ਹੋ, ਕੀੜੀਆਂ ਲੱਗ ਗਈਆਂ ਲੜਨ ਬਈ, ਧੁੱਪ ਬਹੁਤ ਤੇਜ਼ ਦੀ। ਆਹ ਦੇਖੋ ਬਈ ਬੈਂਗਣ ਆਏ ਦੇ ਤੋੜਨ ਤੈਨੂੰ, ਇਸ ਤਰ੍ਹਾਂ ਹੋ ਜਾ ਬਾਈ, ਪਤਾ ਨਹੀਂ ਕੀ ਚੱਕਰ ਹੈ ਇਸ ਨੂੰ, ਕੇ ਬਹੁਤ ਸਪਰੇਹਾਂ ਕਰ ਲਈਆਂ ਮੰਨੇ, ਚੌਥੇ ਦਿਨ ਵੀ ਸਪਰੇਅ ਕਰੀ ਆ ਫੇਰ ਵੀ ਪਟਾਂ ਖਰਾਬ ਹੋਣਾ। ਇੱਧਰ ਮੈਂ ਕਿਹਾ ਚੱਲ ਗੇੜਾ ਮਾਰੀਏ, ਬੈਂਗਣ ਵੀ ਕਿੰਨ ਕਦ ਕੁ ਤੋੜੀਏ। ਉਹ ਵੀ ਖਰਾਬ ਆ ਜੀ, ਆਹ ਦੇਖ ਸਾਰੇ ਹੀ ਖਰਾਬ ਹੈ।
ਹੋਰ
ਉਹ ਭੈਣ ਦਾ ਪਿੰਡ ਕੇ ਵਿੱਚ ਫਸ ਗਿਆ, ਟਾਹਣੀਆਂ ਦੇ ਵਿੱਚ ਫਸਿਆ ਪਿਆ ਇਹਨੂੰ। ਉਸ ਮਾ ਦੇਖ ਲੈਣਾ, ਉਸ ਮਾ ਹੋਏਗੇ ਦੋ ਕੁ ਸੁਰ, ਚਲੋ ਹੋ ਜਾਣਗੇ ਆਪਣੇ ਜੋਗਾ। ਲੈ ਇਹ ਉਹ ਠੀਕ ਹੈ ਵੀ ਇਸ ਤਰ੍ਹਾਂ ਹੋਣਾ ਚਾਹੀਦਾ, ਪਰ ਇਹ ਸਾਈਜ਼ ਥੋੜ੍ਹਾ ਜਿਹਾ ਛੋਟਾ, ਇਹ ਤੇ ਬੜਾ ਸਾਈਜ਼ ਹੋਣਾ ਚਾਹੀਦਾ।
ਬਹੁਤ ਨਹੀਂ ਹੋਣੇ
ਬਸ ਬਹੁਤ ਆ,
ਤੋੜ ਦੇ ਵੇਖ ਲਿਆ ਇੱਕ ਦੋ।
ਤੋੜ ਲਿਆ ਫਿਰ। ਲੈ ਜੀ ਹੁਣ ਆਏ ਮੈਂ ਆਲੂ ਕਣੀ ਵੀ ਦੇਖ ਲਈਏ ਕਦ ਪਟਾਈਏ ਇਸ ਨੂੰ। ਉਹ ਦੇਖੋ ਜੀ ਇਸਮਾ ਖੱਤੀ ਮੈਂ ਕਣਕ
ਹੂੰ ਵਿਹਲੀ ਰਹੀ ਵੀ ਆ ਬੱਤੀ।
ਤਾਕੜੀ ਤਾਂ ਦੇਖੋ ਤਾਂ ਕਣਕ ਕਿਸ ਤਰ੍ਹਾਂ ਚਰੀ ਹਠੇ ਮਾਰਦੀ।
ਹੋਰ
ਲੰਘ ਗਏ ਦੋ ਤਿੰਨ ਦਿਨ ਹਨਾ ਜੀ,
ਹੋਰ
ਦੋ ਕੁ ਦਿਨ ਲੰਘਾ ਦਈਏ,
ਉਹ ਗਿੱਲਾ ਦੋ ਕੁ ਦਿਨ ਠੀਕ ਨਹੀਂ ਹੋਈ
ਦੋ ਕੁ ਦਿਨ ਤਾਂ ਲੰਘਾ ਦਈਏ।
ਵਿਆਹ ਮਿੱਟੀ ਦੀ ਬੜੀ ਆਲੂਆਂ ਦਾ ਨਾ ਪਤਾ ਲੱਗਦਾ।
ਉਹ ਫਿਰ ਉਸ ਗੱਲ ਆਲੂ ਵਾਲੇ ਚਿਮੜੀ ਗਈ, ਉਹ ਲੀਲੀ ਗਾਰੀ, ਉਹ ਫਿਰ ਕੀ ਕਰੇਂਗੇ, ਸਫਾਈ ਨਹੀਂ ਆਈ।
ਹੋਰ
ਇਹ ਉਹ ਦੁਬਾਰਾ ਜੰਮ ਗਿਆ ਦੇਖ ਇੱਧਰ।
ਇਹ ਵੀ ਪਤਾ ਕੀ ਹੋਇਆ।
ਪਹਿਲੀ ਵਾਰ ਲਾਏ ਦੇ ਵੀ ਆਲੂ, ਵਿੱਘਾ ਕਾ ਥੋੜੇ ਲਾਈ ਦੀ, ਜ਼ਿਆਦਾ ਤਾਂ ਲਾਇਆ ਨਹੀਂ ਤਾਂ। ਮੈਂ ਕਿਹਾ ਚੱਲ ਦੇਖ ਲਈਏ ਲਾ ਕੇ। ਲਾਇਆ ਵੀ ਮਿੱਤਰੋ ਅੱਜ ਵੀ ਦੋ ਕਿੱਲੇ ਸਮਝੋ ਹੋ ਗਏ ਕੰਪਲੀਟ, ਪਰ ਇਸਮਾ ਇੱਕ ਗੇੜਾ ਛੱਡਤਾ ਕਿਉਂ ਇਸਮਾ ਪਾਣੀ ਬਾਅਦ ਮਾ ਲਾਇਆ ਤਾਂ ਫਿਰ ਮੀਂਹ ਪੈ ਗਿਆ ਤਾਂ ਗਿੱਲ ਜ਼ਿਆਦਾ ਦੀ ਇਸਮਾ, ਅਤੇ ਗਿੱਲੇ ਜ਼ਿਆਦਾ ਹੋਣੇ ਕਰਕੇ ਮਤਲਬ ਵਿੱਘਾ ਕੁ ਥੋੜ੍ਹੀ ਇਸਮਾ ਤੇ ਰਹਿ ਗਈ। ਆਹ ਲਵੇ ਲਵੇ ਜੇ ਪੱਕੀ ਵੱਟ ਦੇ ਵੱਢਣ ਦੇ। ਇਹ ਆਹ ਕਿਆਰਾ ਰਹਿ ਗਿਆ ਪੱਕੀ ਵੱਟ, ਉਹ ਅੱਗੇ ਆਹ ਇੱਕ ਕਿਆਰਾ ਰਹਿ ਗਿਆ ਇਸ ਦੇ, ਡੇਢ ਵਿੱਘਾ ਹੋਏਗਾ, ਵਿੱਘਾ ਡੇਢ ਵਿੱਘਾ। ਅਤੇ ਉਰੇ ਗਿੱਲਾ ਜ਼ਿਆਦਾ ਤਾ, ਦੇਖੋ ਬਾਈ ਪੈਰ ਜ਼ਿਆਦਾ ਕੱਢ ਰਿਹਾ ਉਰੇ, ਇਸ ਮਾ ਵੀ ਗਿੱਲਾ ਜ਼ਿਆਦਾ, ਅਤੇ ਤਾਂ ਕਰਕੇ ਬੰਦੇ ਉਹ ਲੱਗ ਗਏ ਵੀ ਉੱਧਰ, ਪਰ ਦੂਏ ਗਿੱਲਾ ਦੂਈ ਪੱਟ ਮਾ ਪਹਿਲੇ ਖੱਤੇ ਮਾ। ਅਤੇ ਕੱਲ੍ਹ ਨੂੰ ਲੱਗ ਜਾਏਗੇ ਵੀ ਤਿੰਨ ਸਾਢੇ ਤਿੰਨ ਕਿੱਲੇ ਕਰ, ਮਤਲਬ ਤੀਹ ਦਿਹਾੜੀ ਮਾ ਸੱਤ ਬੰਦਿਆਂ ਕੀ, ਅਤੇ ਮਤਲਬ ਕਿੱਲੇ ਦੇ ਲਵੇ ਸੱਤ ਬੰਦੇ ਰੋਜ਼ ਵੱਢਾਂ। ਬਾਕੀ ਉੱਧਰ ਤੂੜੀ ਵੀ ਥੋੜ੍ਹਾ ਜਿਹਾ ਨਿੱਗਰ ਜ਼ਿਆਦਾ ਤਕੜਾ, ਇੱਧਰ ਥੋੜ੍ਹਾ ਜਿਹਾ ਪਾਣੀ ਪੂਣੀ ਥੋੜ੍ਹਾ ਜਿਹਾ ਇਸ ਨਾਲੋਂ ਨੀਵਾਂ ਜਿਹਾ ਖੱਤਾ ਪਾ ਘੱਟ ਜੰਮਿਆ ਜਾਂ ਬੀਜ ਬੂਜ ਜੰਮ ਘੱਟ ਹੋ ਜਾ ਚੀਜ਼ ਦਾ, ਉੱਧਰ ਸੰਘਣਾ ਜੰਮਿਆ ਵਾ ਨਾ ਪੂਰਾ। ਕੱਲ੍ਹ ਨੂੰ ਉਰੇ ਤੱਕ ਆ ਜਾਏਂਗੇ, ਉਹ ਕਿੱਲਾ ਉੱਥੇ ਉਹ ਉੱਥੇ ਵੱਟ ਆ ਉੱਥੇ ਉਹ ਪਾਰ ਕਰਕੇ ਇਸ ਕਿੱਲੇ ਮੈਂ ਵੜ ਜਾਏਂਗੇ ਕੱਲ੍ਹ ਨੂੰ ਤੀਹ ਦਿਹਾੜੀ ਮਾ। ਬਾਕੀ ਕੱਲ੍ਹ ਨੂੰ ਫਿਰ ਦੱਸਦੇ ਤੁਹਾਨੂੰ ਕਿੰਨਾ ਕੁ ਪੜਦਾ ਕੱਲ੍ਹ ਨੂੰ ਵੀ। ਲੈ ਵੀ ਮਿੱਤਰੋ, ਅੱਜ ਆਪਣੇ ਘਰ ਦੇ ਦੇਸੀ ਅੰਡੇ ਦਾ ਕਰਨ ਲੱਗੇ ਤੇ ਆਮਲੇਟ ਬਣਾਉਣ। ਮਾਰੇ ਤਵੇ ਦਾ ਡੰਡੀ ਨਹੀਂ ਹੈ ਦੀ ਬਈ, ਡੰਡੀ ਟੁੱਟ ਟੱਟ ਗਈ ਸੀਗੀ, ਹੁਣ ਦੇਸੀ ਜੁਗਾੜ ਲਾ ਰਿਹਾ। ਅੱਜ ਇਹ ਮੈਂ ਧੋਇਆ, ਇਹ ਜਰ ਜੁਰ ਤਾਰੀ ਆ ਸੀਗੀ, ਮੈਂ ਚੱਲ ਬਣਾ ਲਏ ਕਰੇ ਆਮਲੇਟ। ਅਤੇ ਇਹ ਉਹ ਬਣਾਈ ਆ ਹੱਥੀ ਜੀ ਸੀਗੀ ਚੱਕਣੇ ਨੂੰ, ਨਾਨੂ ਕਰ ਰਿਹਾ ਕਾਰਸਤਾਨੀ ਜੀ ਵੀ ਜੇ ਇਸਕੇ ਹੱਥੀ ਜੀ ਬਣ ਜੇ, ਕਰਮ ਗੁਰਮ ਜਾਂ ਹਵਾ ਬਾਜੀ ਮੈਂ ਤਾਰਨਾ ਸੌਖਾ ਰਹਾ। ਅਤੇ ਆਹ ਨਾਟਕ ਗੱਲ ਪਹਿਲਾਂ ਕਰਿਆ ਟਰਾਈ, ਇਸ ਗੱਲ ਬਾਤ ਨਹੀਂ ਬਣੀ, ਇਹ ਸੂਏ ਗੱਲ ਦੇਖ ਰਿਹਾ ਇਹਨਾਂ ਨੂੰ। ਚਲੋ ਜੀ ਦੇਖ ਫਿਰ ਦਿਖਾਉਂਦਾ ਤੁਹਾਨੂੰ ਜੇ ਬਣ ਕੇ ਹੋ ਗਏ ਕਾਮਯਾਬ ਹਮ। ਮੈਂ ਥੋੜ੍ਹਾ ਹੀ ਗੇਰਨਾ। ਦੇਸੀ ਆਮਲੇਟ ਦੇ ਵਾਸਤੇ ਹੋਣ ਲੱਗਿਆ ਮਸਾਲਾ ਤਿਆਰ। ਟਮਾਟਰ ਵੀ ਖਾਣਾ ਆ ਗਿਆ ਥੋੜ੍ਹਾ ਜਿਹਾ, ਦੇਖ ਕੇ ਨਹੀਂ ਲਿਆ, ਚੱਲ ਕੋਈ ਨਹੀਂ, ਇਕੱਠੇ ਲੱਗ ਕੇ ਚੀਰਨ। ਬਾਕੀ ਹੁਣ ਅੰਦਰ ਜਾ ਕੇ ਤਵਾ ਭਖ ਗਿਆ, ਤਵਾ ਤਵਾ ਵੀ ਕਰ ਲਿਆ ਗਰਮ। ਲੈ ਵੀ ਦੇਸੀ ਖੇਤ ਮਾ ਆਮਲੇਟ ਤਿਆਰ ਹੋਣ ਲੱਗਿਆ, ਪਾ ਲਿਆ ਵੀ ਗਲਾਸ ਮਾ ਗੱਠੇ ਯਾਰ। ਉਹ ਹੁਣ ਅੰਡਾ ਲੱਗਿਆ ਭੰਨਣ, ਦੇਸੀ ਅੰਡਾ ਪਿਓਰ ਕਰਦਾ ਬਈ। ਮੈਂ ਹੈ ਨਵੇਂ ਨਵੇਂ ਜਿਹਾ ਭੰਨਣਾ ਵੀ ਨਹੀਂ ਆਉਂਦਾ ਕਦੇ ਬਚਾ ਕੇ। ਬਾਕੀ ਜੇ ਤੋੜਦੇ ਦੂਏ ਪਾਸੇ ਤੇ ਇਹ ਇਹ ਗਿਰ ਗਿਆ, ਬਚਾ ਕੇ। ਆਹਾ ਕਾਮਯਾਬ ਹੋ ਗਏ ਵੀ, ਹੋ ਗਏ ਕਾਮਯਾਬ। ਇਹ ਮਾਰ ਇਸ ਨੂੰ ਚਮਚੇ ਗੱਲ ਕਲਟੀ ਚੰਗੀ ਤਰ੍ਹਾਂ। ਬਈ ਬਣਾਉਣਾ ਬਣਾਉਣਾ ਤਾਂ ਆਉਂਦਾ ਨਹੀਂ ਹੈਗਾ ਮੈਨੂੰ, ਜਿਵੇਂ ਯੂਟਿਊਬ 'ਤੇ ਦਿਖਾਵਾਂ ਲੋਕ ਤਾਂ ਹਮਾ ਆਪਣਾ ਹੀ ਮੈਂ ਜੋ ਜੋ ਮਿਲਿਆ ਮੈਨੂੰ ਨੂਣ ਮਿਰਚ ਜਾਂ ਮਿਲਿਆ ਜਾਂ ਗੱਠੇ ਆਪਣਾ ਕਰਕੇ ਬਣਾ ਰਹੇ ਹਾਂ। ਇੰਨੀ ਨੌਲੇਜ ਨੂਲਜ ਹੈ ਨਹੀਂ, ਕੁਕਿੰਗ ਕਾਕਿੰਗ ਮੈਨੇ ਕਦੇ ਕਰੀ ਨਹੀਂ ਹੈ। ਇਹਦਾ ਜਿਹੜਾ ਆਪਾਂ ਰੇਹੜੀ ਰੂੜੀਆਂ ਖਾਵਾਂਗੇ ਉੱਥੇ ਤਾਂ ਪਤਾ ਲੱਗ ਜਾ ਵੀ ਦੇਖ ਕੇ, ਫਿਰ ਉਸੇ ਅੰਦਾਜ਼ੇ ਦੀ ਗੱਲ ਬਣਾ ਰਹੇ ਹਾਂ। ਨਾ ਮੈਨੇ ਯੂਟਿਊਬ 'ਤੇ ਦੇਖੀ ਕੋਈ ਵੀਡੀਓ ਵੀ ਕਿਸ ਤਰ੍ਹਾਂ ਬਣਾਵਾਂ। ਦੇਖਿਆ ਨਾ ਗਿਰਦੀ ਨਾ ਮਿਰਚਾਂ ਜਿਹੀਆਂ ਇੱਧਰ ਨੂੰ ਕਰਦੇ। ਲੈ ਵੀ ਤਵੇ ਵੱਲ ਲੱਗਿਆ ਗਿਰਨ, ਆਲੇ ਦੁਆਲੇ ਨੂੰ ਆਹ ਕਰਦੇ, ਆਲੇ ਦੁਆਲੇ ਨੂੰ।
ਖਲਾ ਇਹਨੂੰ ਆਲੇ ਦੁਆਲੇ ਨੂੰ ਖੰਡਾ। ਹਾਂ, ਹਾਂ, ਐ ਕਰਦੇ ਆਲੇ ਦੁਆਲੇ ਨੂੰ ਖੰਡਾ ਦੇ।
ਬਸ ਇੰਨਾ ਜੀ।
ਹਾਂ ਹਾਂ, ਬਸ ਸਿੱਧੀ ਤਰ੍ਹਾਂ। ਹੁਣ ਉਹ ਤਾਂ ਹੈ ਨਹੀਂ ਆਪਣੇ ਪਾ ਕਿਸੇ ਗੱਲ ਚਮਚੇ ਗਲੇ ਖਾ ਲੈਣਗੇ।
ਚਮਚੇ ਨਾਲ ਖਾਂਦੇ ਨੇ।
ਇਹਦਾ ਮੁੰਡਾ ਕਾਰੀਗਰ ਆ ਪੂਰਾ। ਖੜ ਜਾ, ਹੋਰ ਸੇਕ ਲਵਾ ਜਿਹੜਾ ਕੱਚਾ ਪਿਆ ਉਹ।
ਉਹ ਮਾੜਾ ਮਾੜਾ ਤਾਂ ਕਰਨਾ ਪੈਣਾ, ਤਵਾ ਵੀ ਪਤਲਾ ਆਪਣਾ।
ਹੂੰ, ਲਗਾ ਤਾਂ ਵਧੀਆ ਵੀ ਦੇਖਣੇ ਮਾ ਰੰਗ ਜਦ। ਪੱਟਦੇ ਪੱਟਦੇ ਪੱਟਦੇ। ਹੂੰ, ਗਠੇ ਵੀ ਪੂਰੇ ਬੜੇ ਬੜੇ ਚੀਰੇ ਬਣਾ ਨੂੰ ਐਨ ਚਮਕ ਰਿਹਾ ਉੱਪਰ। ਘਰਾਂ ਦੇ ਫੋਨ ਆ ਰਿਹਾ ਵੀ ਪਹਿਲਾਂ ਵੀਡੀਓ ਬਣਾ ਲਈਏ, ਫਿਰ ਚੱਕਾਂਗੇ। ਔਰ ਰਮਾਲੀ ਰੋਟੀ ਬਣਾ ਲਾ।
ਬਣ ਗਿਆ, ਉਰਾ ਰਹਿ ਗਿਆ ਥੋੜਾ ਜਿਹਾ।
ਹੈ।
ਉਰਾ ਰਹਿ ਗਿਆ ਥੋੜਾ ਜਿਹਾ।
ਪੂਰਾ ਤਵਾ ਹੋਇਆ ਉਧਰ ਦਾ ਬਣ ਗਿਆ ਪੂਰਾ।
ਫੂਕ ਨਾ ਜਾਵੇ।
ਨਾ ਔਖੜ ਦੀ ਬਣ ਗਈ ਬਾਤ ਹੈ।
ਆਹ ਉਖੜ ਗਿਆ, ਉਖੜ ਗਿਆ। ਚੱਲ ਪਹਿਲਾਂ ਇਸ ਨੂੰ ਦੇਖਾਂਗੇ ਖਾ ਕੇ, ਫਿਰ ਬਣਾਵਾਂਗੇ ਅਗਲਾ ਪ੍ਰੋਗਰਾਮ। ਹਾਂ, ਆਏ ਓਏ, ਉਹ ਰੰਗ ਤਾਂ ਕਾਲਾ। ਉਹ ਬਈ ਦੇਖੋ, ਇੱਥੇ ਕਾਲਾ ਹੋ ਕੇ ਭਰਤੇ ਹੋਇਆ ਬਈ। ਉਹ ਕਾਲਾ ਬੰਦੇ ਨੂੰ ਪੱਟ ਨੂੰ ਟਾਈਮ ਲਾ ਦਿਆ, ਉਹਦਾ ਕਾਲਾ ਕਰਤੇ। ਬਸ ਬਹੁਤ ਆ, ਕਰਦੇ ਬੰਦ ਫਿਰ।
ਕਰ ਪਹਿਲਾਂ
ਮਤਲਬ ਉਹੀ ਜਿਹੜਾ ਕਾਲਾ ਜਿਹਾ ਹੋਊਗਾ, ਥੋੜਾ ਜਿਹਾ ਨੀਚੇ ਲੱਗ ਗਿਆ ਬਈ ਤਵੇ ਦੇ, ਹਨਾ? ਉਹ ਵਧੀਆ।
ਨੀਚੇ ਨਾ ਸਟੈਂਡ ਹੁੰਦਾ ਹੁੰਦਾ ਨਾ ਨਹੀਂ ਆ ਰਿਹਾ।
ਆਏ ਹਾਏ ਹਾਏ ਹਾਏ, ਅੱਜ ਪਹਿਲੀ ਵਾਰ ਆਪਣੇ ਆਪ ਆਮਲੇਟ ਬਣਾਇਆ ਬਈ। ਸਲਾਹ ਤਾਂ ਮੈਂ ਵੀ ਲਈ ਆ। ਖੜਾ ਜਿਹਾ, ਮੇਰੇ ਜੋਗਾ ਵੀ ਰੱਖ ਲਈ ਥੋੜਾ ਜਿਹਾ। ਚਲੋ ਠੀਕ ਆ ਵੀ, ਦੇਖਦੇ ਟੇਸਟ ਕਰਕੇ। ਘਰ ਥੋੜਾ ਜਿਹਾ ਥੱਲੇ ਲੱਗ ਗਿਆ, ਕੜੱਤਣ ਜੀ ਦੇ ਥੋੜਾ ਜਿਹਾ। ਚੱਲ ਕੋਈ ਨਹੀਂ।
ਗੈਸ ਘੱਟ ਕਰ।
ਲੈ ਵੀ, ਪਹਿਲਾਂ ਤਾਂ ਥੋੜਾ ਜਿਹਾ ਫੁੱਕ ਗਿਆ ਤਾਂ ਹੁਣ ਦੁਬਾਰੇ ਲੱਗਿਆ ਟਰਾਈ ਕਰਨਾ ਦੋ ਅੰਡਿਆਂ ਦੀ। ਪਹਿਲਾਂ ਇੱਕ ਅੰਡਿਆਂ ਦੇਖਿਆ ਟਰਾਈ ਕਰਕੇ, ਤੇ ਆਂਚ ਵੀ ਥੋੜੀ ਜਿਹੀ ਮਿੱਠੀ ਮਿੱਠੀ, ਮੈਂ ਕਹਿੰਦਾ ਹੋਰ ਘੱਟ ਕਰ ਦਿੰਦਾ ਉਹਨੂੰ ਆਂਚ। ਲੈ ਬਾਕੀ ਹੁਣ ਤੁਹਾਨੂੰ ਵੀਡੀਓ ਹੋ ਜਾਏਗੀ ਲੰਬੀ, ਹੁਣ ਦਿਖਾਉਂਦੇ ਜਾਂ ਬਣ ਜਾਏਗਾ ਵੀ ਕਿਸ ਤਰ੍ਹਾਂ ਬਣਦਾ ਇਹ, ਵੀ ਕਾਲਾ ਹੁੰਦਾ ਕਿ ਨਾ। ਲੈ ਬਈ, ਸਵਾਦ ਬਣਿਆ, ਦੂਈ ਵਾਰ ਚ ਵਧੀਆ ਬਣ ਗਿਆ। ਪਹਿਲੀ ਵਾਰੀ ਟਰਾਈ, ਪਹਿਲੀ ਜਿਹੜੀ ਟਰਾਈ ਸੀ ਉਹਦੇ ਨਾਲ ਤਾਂ ਐਤਕੀ ਇਸ ਦੂਈ ਟਰਾਈ ਮੈਂ ਵਧੀਆ ਬਣਿਆ। ਇਸ ਤਰ੍ਹਾਂ ਖਾਣੇ ਵਿੱਚ ਜ਼ਿਆਦਾ ਸਵਾਦ ਆ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਜੋ ਤੁਹਾਨੂੰ ਕਰਿਆ ਸਾਰਾ ਦਿਖਾ ਤਿਆ ਜੀ। ਤੇ ਅੱਜ ਦੋ ਹਾਂ ਢਾਈ ਕਿੱਲੇ ਵੜ ਗਏ, ਕੱਲ੍ਹ ਕਿੱਲਾ, ਅੱਜ ਸਵਾ ਕਿੱਲਾ ਅੱਜ ਵੜਿਆ ਤੂੜੀ ਦਾ। ਰਹਿ ਗਏ ਹੁਣ ਢਾਈ ਦੋ ਦੋ ਕਿੱਲੇ ਰਹਿ ਗਏ। ਹਾਂ ਬਈ, ਦੋ ਕਿੱਲੇ ਰਹਿ ਗਏ, ਕੱਲ੍ਹ ਨੂੰ ਲਵੇ ਲੱਗ ਜੂਗਾ, ਪਰਸੋਂ ਦੋ ਦਿਹਾੜੀਆਂ ਸ਼ਾਇਦ ਨਿਬੜਦਾ ਨਿਬੜ ਜੇ ਸ਼ਾਇਦ। ਹਾਂ, ਲਗਾ ਵੀ ਕੱਲ੍ਹ ਕੀ ਵੀ ਲੱਗੇਗੀ, ਪਰਸੋਂ ਵੀ ਲੱਗੇਗੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ ਜੀ।